ਭੈਰਉ ਮਹੱਲਾ ਚੌਥਾ। ਤੇ ਸਾਧੂ ਹਰ ਮੇਲਹੁ ਸੁਆਮੀ, ਜਿਨ ਜਪਿਆ ਗਤ ਹੋਏ ਹਮਾਰੀ। ਤਿਨ ਕਾ ਦਰਸ ਦੇਖ ਮਨ ਬਿਗਸੈ, ਖਿਨ ਖਿਨ ਤਿਨ ਕਉ ਹਉ ਬਲਿਹਾਰੀ। ਹਰ ਹਿਰਦੈ ਜਪ ਨਾਮ ਮੁਰਾਰੀ। ਕਿਰਪਾ ਕਿਰਪਾ ਕਰ ਜਗਤ ਪਿਤ ਸੁਆਮੀ, ਹਮ ਦਾਸਨ ਦਾਸ ਕੀਜੈ ਪਨਿਹਾਰੀ। ਰਹਾਉ। ਤਿਨ ਮਤ ਊਤਮ ਤਿਨ ਪਤ ਊਤਮ, ਜਿਨ ਹਿਰਦੈ ਵਸਿਆ ਬਨਵਾਰੀ। ਤਿਨ ਕੀ ਸੇਵਾ ਲਾਏ ਹਰ ਸੁਆਮੀ, ਤਿਨ ਸਿਮਰਤ ਗਤ ਹੋਏ ਹਮਾਰੀ। ਜਿਨ ਐਸਾ ਸਤਿਗੁਰ ਸਾਧ ਨਾ ਪਾਇਆ, ਤੇ ਹਰ ਦਰਗਹਿ ਕਾਢੇ ਮਾਰੀ। ਤੇ ਨਰ ਨਿੰਦਕ ਸੋਭ ਨਾ ਪਾਵਹਿ, ਤਿਨ ਨੱਕ ਕਾਟੇ ਸਿਰਜਣਹਾਰੀ। ਹਰ ਆਪ ਬੁਲਾਵੈ ਆਪੇ ਬੋਲੈ, ਹਰ ਆਪ ਨਿਰੰਜਨ ਨਿਰੰਕਾਰ ਨਿਰਾਹਾਰੀ। ਹਰ ਜਿਸ ਤੂੰ ਮੇਲਹਿ ਸੋ ਤੁਧ ਮਿਲਸੀ, ਜਨ ਨਾਨਕ ਕਿਆ ਇਹ ਜੰਤ ਵਿਚਾਰੀ। ਭੈਰਉ ਮਹੱਲਾ ਚੌਥਾ। ਸਤ ਸੰਗਤ ਸਾਈ ਹਰ ਤੇਰੀ, ਜਿਤ ਹਰ ਕੀਰਤ ਹਰ ਸੁਨਣੇ। ਜਿਨ ਹਰ ਨਾਮ ਸੁਣਿਆ ਮਨ ਭੀਨਾ, ਤਿਨ ਹਮ ਸੇਵੈ ਨਿਤ ਚਰਣੇ। ਜਗ ਜੀਵਨ ਹਰ ਧਿਆਏ ਤਰਣੇ, ਅਨੇਕ ਅਸੰਖ ਨਾਮ ਹਰ ਤੇਰੇ, ਨਾ ਜਾਹੀ ਜਿਹਵਾ ਇਤ ਗਨਣੇ। ਰਹਾਉ। ਗੁਰ ਸਿੱਖ ਹਰ ਬੋਲਹੁ ਹਰ ਗਾਵਹੁ, ਲੇ ਗੁਰਮਤਿ ਹਰ ਜਪਣੇ। ਜੋ ਉਪਦੇਸ ਸੁਣੇ ਗੁਰ ਕੇਰਾ, ਸੋ ਜਨ ਪਾਵੈ ਹਰ ਸੁਖ ਘਣੇ। ਧੰਨ ਸੋ ਵੰਸ ਧੰਨ ਸੋ ਪਿਤਾ ਧੰਨ ਸੋ ਮਾਤਾ, ਜਿਨ ਜਨ ਜਣੇ। ਜਿਨ ਸਾਸ ਗਿਰਾਸ ਧਿਆਇਆ ਮੇਰਾ ਹਰ ਹਰ, ਸੇ ਸਾਚੀ ਦਰਗਹਿ ਹਰ ਜਨ ਬਣੇ। ਹਰ ਹਰ ਅਗਮ ਨਾਮ ਹਰ ਤੇਰੇ, ਵਿੱਚ ਭਗਤਾਂ ਹਰ ਧਰਣੇ। ਨਾਨਕ ਜਨ ਪਾਇਆ ਮਤ ਗੁਰਮਤਿ, ਜਪ ਹਰ ਹਰ ਪਾਰ ਪਵਣੇ। ਭੈਰਉ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸਗਲੀ ਥੀਤ ਪਾਸ ਡਾਰ ਰਾਖੀ, ਅਸ਼ਟਮ ਥੀਤ ਗੋਬਿੰਦ ਜਨਮਾਸੀ। ਭਰਮ ਭੂਲੇ ਨਰ ਕਰਤ ਕਚਰਾਇਣ, ਜਨਮ ਮਰਨ ਤੇ ਰਹਿਤ ਨਾਰਾਇਣ। ਰਹਾਉ। ਕਰ ਪੰਜੀਰ ਖਵਾਇਓ ਚੋਰ, ਉਹ ਜਨਮ ਨਾ ਮਰੈ ਰੇ ਸਾਕਤ ਢੋਰ। ਸਗਲ ਪਰਾਧ ਦੇਹ ਲੋ ਰੋਨੀ, ਸੋ ਮੁਖ ਜਲਉ ਜਿਤ ਕਹੈ ਠਾਕੁਰ ਜੋਨੀ। ਜਨਮ ਨਾ ਮਰੈ ਨਾ ਆਵੈ ਨਾ ਜਾਏ, ਨਾਨਕ ਕਾ ਪ੍ਰਭ ਰਹਿਓ ਸਮਾਏ। ਭੈਰਉ ਮਹੱਲਾ ਪੰਜਵਾਂ। ਊਠਤ ਸੁਖੀਆ ਬੈਠਤ ਸੁਖੀਆ, ਭਾਉ ਨਹੀਂ ਲਾਗੈ ਜਾਂ ਐਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਰਹਾਉ। ਸੋਏ ਅਚਿੰਤਾ ਜਾਗ ਅਚਿੰਤਾ, ਜਹਾ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਭੈਰਉ ਮਹੱਲਾ ਪੰਜਵਾਂ। ਵਰਤ ਨਾ ਰਹੋ ਨਾ ਮਹਿਰਮ ਦਾਨਾ, ਤਿਸ ਸੇਵੀ ਜੋ ਰਖੈ ਨਿਦਾਨਾ। ਏਕ ਗੁਸਾਈ ਅੱਲਾਹ ਮੇਰਾ, ਹਿੰਦੂ ਤੁਰਕ ਦੁਹਾਂ ਨੇ ਬੇਰਾ। ਰਹਾਉ। ਹਜ ਕਾਬੈ ਜਾਓ ਨਾ ਤੀਰਥ ਪੂਜਾ, ਏਕੋ ਸੇਵੀ ਅਵਰ ਨਾ ਦੂਜਾ। ਪੂਜਾ ਕਰੋ ਨਾ ਨਿਵਾਜ ਗੁਜਾਰੋ, ਏਕ ਨਿਰੰਕਾਰ ਲੇ ਹਿਰਦੈ ਨਮਸਕਾਰੋ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਹ ਰਾਮ ਕੇ ਪਿੰਡ ਪੁਰਾਨ। ਕਹੋ ਕਬੀਰ ਇਹੋ ਕੀਆ ਵਖਾਨਾ, ਗੁਰ ਪੀਰ ਮਿਲ ਖੁਦ ਖਸਮ ਪਛਾਨਾ। ਭੈਰਉ ਮਹੱਲਾ ਪੰਜਵਾਂ। 10 ਮਿਰਗੀ ਸਹਜੇ ਬੰਧ ਆਨੀ, ਪਾਂਚ ਮਿਰਗ ਬੇਧੇ ਸਿਵ ਕੀ ਬਾਨੀ। ਸੰਤ ਸੰਗ ਲੇ ਚੜਿਓ ਸਿਕਾਰ, ਮ੍ਰਿਗ ਪਕਰੇ ਬਿਨ ਘੋਰ ਹਥਿਆਰ। ਰਹਾਉ। ਆਖੇਰ ਬਿਰਤ ਬਾਹਰ ਆਇਓ ਧਾਏ, ਅਹੇਰਾ ਪਾਇਓ ਘਰ ਕੈ ਗਾਏ। ਮ੍ਰਿਗ ਪਕਰੇ ਘਰ ਆਣੇ ਹਾਟ, ਚੁਖ ਚੁਖ ਲੇ ਗਏ ਬਾਂਡੇ ਬਾਟ। ਇਹੋ ਅਹੇਰਾ ਕੀਨੋ ਦਾਨ, ਨਾਨਕ ਕੈ ਘਰ ਕੇਵਲ ਨਾਮ। ਭੈਰਉ ਮਹੱਲਾ ਪੰਜਵਾਂ।
ਜੇ ਸਉ ਲੋਚ ਲੋਚ ਖਾਵਾਇਆ, ਸਾਕਤ ਹਰ ਹਰ ਚੀਤ ਨਾ ਆਇਆ। ਸੰਤ ਜਨਾ ਕੀ ਲੇਹੁ ਮਤੇ, ਸਾਧ ਸੰਗ ਪਾਵਹੁ ਪਰਮ ਗਤੇ। ਰਹਾਉ। ਪਾਥਰ ਕਉ ਬਹੁ ਨੀਰ ਪਵਾਇਆ, ਨਹਿ ਭੀਗੈ ਅਧਿਕ ਸੁਕਾਇਆ। ਖਟ ਸਾਸਤਰ ਮੂਰਖੈ ਸੁਨਾਇਆ, ਜੈਸੇ ਦਹਿ ਦਿਸ ਪਵਨ ਝੁਲਾਇਆ। ਬਿਨ ਕਣ ਖਲਹਾਨ ਜੈਸੇ ਗਾਨ ਪਾਇਆ, ਤਿਉ ਸਾਕਤ ਤੇ ਕੋ ਨਾ ਬਰਾਸਾਇਆ। ਤਿਤ ਹੀ ਲਾਗਾ ਜਿਤ ਕੋ ਲਾਇਆ, ਕਹੋ ਨਾਨਕ ਪ੍ਰਭ ਬਣਤ ਬਣਾਇਆ। ਭੈਰਉ ਮਹੱਲਾ ਪੰਜਵਾਂ। ਜੀਉ ਪ੍ਰਾਣ ਜਿਨ ਰਚਿਓ ਸਰੀਰ, ਜਿਨਹਿ ਉਪਾਏ ਤਿਸ ਕਉ ਪੀਰ। ਗੁਰ ਗੋਬਿੰਦ ਜੀ ਕੈ ਕਾਮ, ਹਲਤ ਪਲਤ ਜਾ ਕੀ ਸਦ ਸ਼ਾਮ। ਰਹਾਉ। ਪ੍ਰਭ ਆਰਾਧਨ ਨਿਰਮਲ ਰੀਤ, ਸਾਧ ਸੰਗ ਬਿਨਸੀ ਵਿਪਰੀਤ। ਮੀਤ ਹੀਤ ਧਨ ਨਹਿ ਪਾਰਣਾ, ਧੰਨ ਧੰਨ ਮੇਰੇ ਨਾਰਾਇਣਾ। ਨਾਨਕ ਬੋਲੇ ਅੰਮ੍ਰਿਤ ਬਾਣੀ, ਏਕ ਬਿਨਾ ਦੂਜਾ ਨਹੀਂ ਜਾਣੀ। ਭੈਰਉ ਮਹੱਲਾ ਪੰਜਵਾਂ। ਆਗੈ ਦਈਓ ਪਾਛੈ ਨਾਰਾਇਣ, ਮਧ ਭਾਗ ਹਰ ਪ੍ਰੇਮ ਰਸਾਇਣ। ਪ੍ਰਭੂ ਹਮਾਰੈ ਸਾਸਤਰ ਸਾਉਣ, ਸੂਖ ਸਹਿਜ ਆਨੰਦ ਗ੍ਰਿਹ ਭਾਉਣ। ਰਹਾਉ। ਰਸਨਾ ਨਾਮ ਕਰਨ ਸੁਣ ਜੀਵੇ, ਪ੍ਰਭ ਸਿਮਰ ਸਿਮਰ ਅਮਰ ਥਿਰ ਥੀਵੇ। ਜਨਮ ਜਨਮ ਕੇ ਦੂਖ ਨਿਵਾਰੇ, ਅਨਹਦ ਸ਼ਬਦ ਵਜੇ ਦਰਬਾਰੇ। ਕਰ ਕਿਰਪਾ ਪ੍ਰਭ ਲੀਏ ਮਿਲਾਏ, ਨਾਨਕ ਪ੍ਰਭ ਸਰਣਾਗਤ ਆਏ। ਭੈਰਉ ਮਹੱਲਾ ਪੰਜਵਾਂ। ਕੋਟ ਮਨੋਰਥ ਆਵਹਿ ਹਾਥ, ਜਮ ਮਾਰਗ ਕੈ ਸੰਗੀ ਪਾਂਥ। ਗੰਗਾ ਜਲ ਗੁਰ ਗੋਬਿੰਦ ਨਾਮ, ਜੋ ਸਿਮਰੈ ਤਿਸ ਕੀ ਗਤ ਹੋਵੈ। ਪੀਵਤ ਬਹੁੜ ਨਾ ਜੋਨ ਭਰਮਾਮ। ਰਹਾਉ। ਪੂਜਾ ਜਾਪ ਤਾਪ ਇਸ਼ਨਾਨ, ਸਿਮਰਤ ਨਾਮ ਭਏ ਨਿਹਕਾਮ। ਰਾਜਮਾਲ ਸਾਦਨ ਦਰਬਾਰ, ਸਿਮਰਤ ਨਾਮ ਪੂਰਨ ਆਚਾਰ। ਨਾਨਕ ਦਾਸ ਇਹੋ ਕੀਆ ਵਿਚਾਰ, ਬਿਨ ਹਰ ਨਾਮ ਮਿਥਿਆ ਸਭ ਛਾਰ। ਭੈਰਉ ਮਹੱਲਾ ਪੰਜਵਾਂ।
ਲੇਪ ਨਾ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ। ਹਰ ਜਨ ਰਾਖੇ ਪਾਰਬ੍ਰਹਮ ਆਪ, ਪਾਪੀ ਮੂਆ ਗੁਰ ਪ੍ਰਤਾਪ। ਰਹਾਉ। ਆਪਣਾ ਖਸਮ ਜਨ ਆਪ ਧਿਆਇਆ, ਇਆਣਾ ਪਾਪੀ ਉਹ ਆਪ ਪਚਾਇਆ। ਪ੍ਰਭ ਮਾਤ ਪਿਤਾ ਆਪਣੇ ਦਾਸ ਕਾ ਰਖਵਾਲਾ, ਨਿੰਦਕ ਕਾ ਮਾਥਾ ਈਹਾ ਊਹਾ ਕਾਲਾ। ਜਨ ਨਾਨਕ ਕੀ ਪਰਮੇਸ਼ਰ ਸੁਣੀ ਅਰਦਾਸ, ਮਲੇਛ ਪਾਪੀ ਪਚਿਆ ਭਇਆ ਨਿਰਾਸ। ਭੈਰਉ ਮਹੱਲਾ ਪੰਜਵਾਂ। ਖੂਬ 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 ਤੇਰੋ ਨਾਮ, ਝੂਠ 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 ਦੁਨੀ ਗੁਮਾਨ। ਰਹਾਉ। ਨਗਜ ਤੇਰੇ ਬੰਦੇ ਦੀਦਾਰ ਅਪਾਰ, ਨਾਮ ਬਿਨਾ ਸਭ ਦੁਨੀਆ ਛਾਰ। ਅਚਰਜ ਤੇਰੀ ਕੁਦਰਤ ਤੇਰੇ ਕਦਮ ਸਲਾਹ, ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ। ਨੀਂਹ ਧਰਿਆ ਧਰ ਪਨਹਿ ਖੁਦਾਏ, ਗਰੀਬ ਨਿਵਾਜ ਦਿਨ ਰੈਣ ਧਿਆਏ। ਨਾਨਕ ਕਉ ਖੁਦ ਖਸਮ ਮਿਹਰਬਾਨ, ਅੱਲਾਹੁ ਨਾ ਵਿਸਰੈ ਦਿਲ ਜੀਅ ਪਰਾਨ।